ਚੰਗੇ ਇਨਸਾਨ ਦਾ ਰੱਬ ਕਦੇ ਮਾੜਾ ਨਹੀਂ ਜੇ ਹੋਣ ਦਿੰਦਾ। ਤੁਹਾਡੀ ਜ਼ਿੰਦਗੀ 'ਚ ਇਮਤਿਹਾਨ ਔਖੇ ਪੈ ਸਕਦੇ, ਜਿਨ੍ਹਾਂ ਨੂੰ ਤੁਸੀਂ ਲਾਈਫ ਦੇ ਸਭ ਤੋਂ ਡਿਫੀਕਲਟ ਟੈਸਟ ਕਹਿੰਦੇ ਹੋ, ਉਹ ਤੁਹਾਡੇ ਤੇ ਜ਼ਰੂਰ ਪੈ ਸਕਦੇ, ਪਰ ਤਾਂ ਵੀ ਮਾਲਕ ਨੇ ਤੁਹਾਡੀ ਬਾਂਹ ਨਹੀਂ ਛੱਡਣੀ ਕਦੇ ਵੀ। ਇਸ ਲਈ ਘਬਰਾ ਨਾ ਜਿਆ ਕਰੋ ਕਦੇ ਵੀ, ਹੌਸਲਾ ਕਦੇ ਨਹੀਂ ਛੱਡਣਾ ਆਪਣਾ। ਜੇ ਕੋਈ ਨਹੀਂ ਹੈਗਾ ਹਿੰਮਤ ਦੇਣ ਵਾਲਾ, ਤਾਂ ਖੁਦ ਨੂੰ ਆਪ ਹੀ ਹਿੰਮਤ ਦੇ ਦਿਆ ਕਰੋ ਰੋਜ਼। ਬਾਕੀ ਗੁਰੂ ਨੇ ਤੁਹਾਡੀ ਬਾਂਹ ਕਦੇ ਨਹੀਂ ਛੱਡਣੀ, ਇਹ ਗੱਲ ਬੜੀ ਸੱਚੀ ਜੇ। 24 ਘੰਟੇ ਹੁੰਦੇ ਦਿਨ 'ਚ, ਤੇ 24 ਘੰਟੇ 'ਚ ਸਮਝ ਲਓ ਮਾਲਕ ਇੱਕ ਸੈਕਿੰਡ ਲਈ ਵੀ ਤੁਹਾਡੇ ਤੋਂ ਦੂਰ ਨਹੀਂ ਹੈਗਾ। ਤੁਸੀਂ ਜਿੰਨਾ ਮਰਜ਼ੀ ਸਮਝੀ ਜਾਓ, ਮਹਿਸੂਸ ਕਰਨ ਦੀ ਗੱਲ ਆ। ਅੱਖਾਂ ਬੰਦ ਕਰਕੇ ਆਪਣੇ ਮਾਲਕ ਨੂੰ, ਆਪਣੇ ਗੁਰੂ ਨੂੰ ਯਾਦ ਕਰੋ, ਤੁਹਾਡੀ ਅੱਖਾਂ ਅੱਗੇ ਪ੍ਰਤੱਖ ਦਰਸ਼ਨ ਹੋ ਜਾਣਗੇ। ਦਿਲ ਚਾਹੀਦਾ ਜੀ ਗੁਰੂ ਨੂੰ ਮਹਿਸੂਸ ਕਰਨ ਵਾਲਾ। ਗੁਰੂ ਤਾਂ ਛੱਡਦਾ ਹੀ ਨਹੀਂ ਆਪਣੇ ਬੱਚੇ ਨੂੰ ਕਦੇ ਇਕੱਲਾ। ਜਦੋਂ ਤੁਹਾਡੇ ਤੇ ਇਮਤਿਹਾਨ ਔਖਾ ਪੈਂਦਾ, ਪ੍ਰੀਖਿਆ ਦੀ ਘੜੀ ਪੈਂਦੀ ਹੈ, ਤਾਂ ਮਾਲਕ ਤਾਂ ਕਹਿੰਦਾ ਕਿ ਮੈਂ ਤੈਨੂੰ ਇੱਕ ਮਿੰਟ ਵੀ ਇਕੱਲਾ ਨਹੀਂ ਛੱਡ ਸਕਦਾ, ਮੇਰਾ ਬੱਚਾ ਹੈ। ਗੁਰੂ ਤਾਂ ਪਿੱਛੇ ਹੁੰਦਾ ਹੀ ਨਹੀਂ। ਜਦੋਂ ਮਾਲਕ ਸਾਡੀ ਸਾਰੀ ਜ਼ਿੰਮੇਵਾਰੀ ਲੈ ਕੇ ਬੈਠਾ ਕਿ ਪੁੱਤਰਾ ਕੋਈ ਗੱਲ ਨਹੀਂ, ਮੈਂ ਸਭ ਕੁਝ ਕਰਾਵਾਂਗਾ ਤੇਰਾ, ਤੇ ਫਿਰ ਠੀਕ ਹੈ, ਸਾਰੀਆਂ ਗੱਲਾਂ ਮਾਲਕ ਦੇ ਹੱਥ ਛੱਡ ਦਿਓ। ਨਾ ਆਪਣਾ ਸੋਚੋ ਜ਼ਿਆਦਾ, ਨਾ ਸੋਚੋ ਕਿ ਜਿਵੇਂ ਮੈਂ ਚਾਹੁੰਦਾ ਉਦਾਂ ਹੀ ਹੋਣਾ ਚਾਹੀਦਾ। ਆਪਣੇ ਆਪ ਨੂੰ ਪੂਰੀ ਤਰ੍ਹਾਂ ਸਰੈਂਡਰ ਕਰ ਦਿਓ ਕਿ ਠੀਕ ਹੈ, ਮੇਰਾ ਮਾਲਕ ਜੋ ਚਾਹੇਗਾ, ਜਿਵੇਂ ਚਾਹੇਗਾ, ਜਦੋਂ ਚਾਹੇਗਾ, ਉਹ ਹੋ ਜਾਏਗਾ। ਜਿੱਥੇ ਮੇਰੇ ਮਾਲਕ ਨੇ ਨੌਕਰੀ ਲਿਖੀ ਮੇਰੀ, ਜਿੱਥੇ ਮੇਰਾ ਕੰਮ ਲਿਖਿਆ, ਜਿੱਥੇ ਮੇਰੀ ਪੜ੍ਹਾਈ ਲਿਖੀ, ਵਿਆਹ ਲਿਖਿਆ, ਜੋ ਕਰਾਉਣਾ ਮੇਰੇ ਮਾਲਕ ਨੇ ਆਪੇ ਕਰਾ ਦੇਣਾ, ਮੈਂ ਕਿਉਂ ਸੋਚਾਂ? ਜ਼ਿੰਦਗੀ 'ਚ ਹਾਰਨ ਲੱਗੋ, ਟੁੱਟਣ ਲੱਗੋ, ਡਰਨ ਲੱਗੋ, ਤਾਂ ਇੱਕ ਗੱਲ ਹਮੇਸ਼ਾ ਆਪਣੇ ਆਪ ਨੂੰ ਕਹਿ ਦਿਆ ਕਰੋ ਕਿ ਕੋਈ ਗੱਲ ਨਹੀਂ, ਮੇਰਾ ਮਾਲਕ ਬੈਠਾ, ਆਪਣੇ ਆਪ ਸਭ ਸਹੀ ਕਰ ਦੇਗਾ। ਸੋ ਡਰਨਾ ਕਦੇ ਨਹੀਂ। ਹਾਰ ਤੇ ਤੁਹਾਡੀ ਵੈਸੇ ਨਹੀਂ ਹੋਈ, ਤੇ ਜਿੱਤਣਾ ਤੁਸੀਂ ਹੈਗਾ ਹੀ ਹੈ, ਪੱਕਾ ਹੈਗਾ ਜੀ, 100%। ਚੰਗਾ ਬੰਦਾ ਸਮਾਂ ਜਿੰਨਾ ਮਰਜ਼ੀ ਔਖਾ ਵੇਖ ਸਕਦਾ, ਪਰ ਮਾਲਕ ਵੀ ਉਹਨੂੰ ਕਦੇ ਹਾਰਨ ਨਹੀਂ ਦਿੰਦਾ। ਤੁਹਾਡੇ ਨਸੀਬਾਂ 'ਚ, ਤੁਹਾਡੀ ਝੋਲੀ 'ਚ ਸਾਰੇ ਸੁੱਖ ਮਾਲਕ ਆਪਣੇ ਹੱਥੀਂ ਪਾਏਗਾ। ਭਰੋਸਾ ਰੱਖਣਾ, ਟੁੱਟਣਾ ਨਹੀਂ ਜੇ ਹੁਣ।